ਜਿਹੜਾ ਬਚਨ ਮਾਘ ਦੇ ਮਹੀਨੇ 'ਚ ਸ਼ੁਰੂ ਹੋਣਾ ਹੈ, ਉਹਦੇ ਅਰਥ ਹੀ ਇਹ ਨੇ ਕਿ ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ।
ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ। ਤਿਨ ਧਨ ਜਣੇਂਦੀ ਮਾਉ। ਆਏ ਸਫਲ ਸੇ। ਤਿਨ ਧਨ ਜਣੇਂਦੀ ਮਾਉ। ਆਏ ਸਫਲ ਸੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘਨੇਰੀ ਨਜ਼ਰ ਕਰਕੇ ਇਸ ਸੰਸਾਰਕ ਪਦਾਰਥਵਾਦੀ ਮਾਹੌਲ ਵਿੱਚੋਂ ਸਤ ਸੰਗਤ ਦੀਆਂ ਅਮੋਲਕ ਘੜੀਆਂ ਬਖਸ਼ਿਸ਼ ਕਰਕੇ ਨਿਵਾਜਿਆ ਹੈ। ਬਹੁਤ ਹੀ ਪਿਆਰ ਦੇ ਨਾਲ ਭਾਈ ਸਾਹਿਬ ਭਾਈ ਗੁਰਸ਼ਰਨਜੀਤ ਸਿੰਘ ਜੀ ਤਿਨਾਂ ਦੇ ਸਮੁੱਚੇ ਜਥੇ ਪਾਸੋਂ ਬਹੁਤ ਹੀ ਰਸ ਭਿੰਨਾ gurbani ਦਾ ਸ਼ਬਦ ਕੀਰਤਨ ਆਪ ਜੀ ਸਰਵਣ ਕਰ ਰਹੇ ਸੋ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕੀਰਤਨ ਇੱਕ ਭਗਤੀ ਹੈ, ਜੇ ਕਿਸੇ ਦਾ ਧਿਆਨ ਉਹਦੇ ਵਿੱਚ ਜੁੜ ਜਾਏ, ਕਿਉਂਕਿ ਜਿੰਨੀ ਦੇਰ ਸੁਰਤੀ ਦਾ ਧਿਆਨ ਸ਼ਬਦ ਵਿੱਚ ਨਹੀਂ, ਉਨੀ ਦੇਰ ਉਹਨੂੰ ਭਗਤੀ ਵਿੱਚ ਨਹੀਂ ਗਿਣਿਆ ਜਾਂਦਾ।
ਉਹਨੂੰ ਫਿਰ ਪਾਤਸ਼ਾਹ ਕਹਿੰਦੇ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਪੜ੍ਹੀਐ ਜੇਤੇ ਵਰਸ ਵਰਸ, ਪੜ੍ਹੀਐ ਜੇਤੇ ਮਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਉਹ ਇੱਕ ਗੱਲ ਕੀ ਹੈ ਕਿ ਸੁਰਤੀ ਜਿਹੜੀ ਉਹ ਸੱਚ ਨਾਲ ਜੁੜ ਜਾਏ, ਸੁਰਤੀ ਦਾ ਧਿਆਨ ਸੱਚੇ ਸ਼ਬਦ ਵਿੱਚ ਟਿਕ ਜਾਏ, ਫਿਰ ਸਾਧ ਸੰਗਤ ਸ਼ਬਦ ਦਾ ਅਸਰ ਸੁਰਤ ਉੱਤੇ ਹੋਣ ਲੱਗ ਪੈਂਦਾ। ਭਾਈ ਗੁਰਦਾਸ ਸਾਹਿਬ ਜੀ ਦੇ ਬੋਲ ਨੇ, ਕਹਿੰਦੇ ਭਾਈ ਵੈਦ ਵੈਦ ਕਹੈ ਰੋਗ ਮਿਟਤ ਨਾ ਕਾਹੂ ਕੋ। ਜੇ ਕੋਈ ਬੰਦਾ ਬੈਠਾ ਕਹੀ ਜਾਵੇ ਨਾ ਡਾਕਟਰ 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 ਡਾਕਟਰ, ਕਹਿੰਦੇ ਉਹ ਠੀਕ ਨਹੀਂ ਹੁੰਦਾ, ਉਹਨੂੰ ਦਵਾਈ ਖਾਣੀ ਪੈਂਦੀ ਹੈ। ਵੈਦ ਵੈਦ ਕਹੈ ਰੋਗ ਮਿਟਤ ਨਾ ਕਾਹੂ ਕੋ, ਅਗਨ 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 ਕਹੈ ਸੀਤ ਨਾ ਬਿਨਾਸ਼ ਹੈ। ਠੰਡ ਵਿੱਚ ਕੋਈ ਬੰਦਾ ਕਹੀ ਜਾਵੇ ਅੱਗ ਅੱਗ, ਉਹਦੀ ਠੰਡ ਥੋੜ੍ਹੀ ਦੂਰ ਹੁੰਦੀ ਹੈ, ਉਹਨੂੰ ਅੱਗ ਦੇ ਨੇੜੇ ਹੋਣਾ ਪੈਂਦਾ ਹੈ। ਇੱਦਾਂ ਭਾਈ ਸੁਰਤੀ ਕਰਕੇ ਜਦੋਂ ਸ਼ਬਦ ਕੋਈ ਜਪਣ ਲੱਗ ਜਾਏ, ਉਹਦੇ ਉੱਤੇ ਅਸਰ ਹੁੰਦਾ, ਉਹ ਫਿਰ ਸਾਧ ਸੰਗਤ ਧਿਆਨ ਜੁੜਨ ਕਰਕੇ ਭਗਤੀ ਵਿੱਚ ਗਿਣਿਆ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਓ, ਇੱਕ ਵਾਰ ਆਪਣੀ ਮਨੋਬਿਰਤੀ ਇਕਾਗਰ ਕਰਕੇ ਧਿਆਨ ਟਿਕਾ ਕੇ ਹਾਜ਼ਰੀ ਲਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤਾਂ ਸਾਧ ਸੰਗਤ ਸ਼ਬਦ ਦਾ ਅਸਰ ਸੁਰਤ ਉੱਤੇ ਹੁੰਦਾ ਹੈ, ਔਰ ਜਿਹੜੀ ਚੀਜ਼ ਦਾ ਅਸਰ ਸੁਰਤੀ ਉੱਤੇ ਹੋਣ ਲੱਗ ਜਾਏ, ਡੈਫੀਨੇਟ ਉਹਦਾ ਅਸਰ ਸਰੀਰ ਉੱਤੇ ਵੀ ਹੁੰਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਇੱਕ ਬਚਨ ਕਿਹਾ, ਕਹਿੰਦੇ ਦੁਨੀਆ ਦੇ ਲੋਕੋ ਇਸ ਗੱਲ ਨੂੰ ਮਖੌਲ ਨਾ ਸਮਝਿਓ, ਇਹ ਸੱਚਾਈ ਹੈ। ਜਿਵੇਂ ਇੱਕ ਤੀਲੀ ਲਾਇਆ ਲੱਖਾਂ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ, ਇੱਦਾਂ ਇੱਕ waheguru ਜੀ ਦੇ ਨਾਮ ਦਾ ਸਿਮਰਨ ਜਿਹੜਾ ਉਹ ਕਰੋੜਾਂ ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ। ਫਿਰ ਪਾਤਸ਼ਾਹ ਨੇ ਸ਼ਬਦ ਇੱਥੋਂ ਸ਼ੁਰੂ ਕੀਤਾ, ਦੀਵਾ ਮੇਰਾ ਏਕ ਨਾਮ।
ਦੁੱਖ ਵਿੱਚ ਪਾਇਆ ਤੇਲ। ਕਹਿੰਦੇ ਨਾਮ ਦਾ ਦੀਵਾ ਆ, ਉਸ ਦੀਵੇ ਵਿੱਚ ਤੇਲ ਕਿਹੜਾ ਪਾਇਆ? ਦੁੱਖ ਦਾ। ਜਦੋਂ ਇਹਨੂੰ ਸ਼ਬਦ ਨੂੰ ਆਪਾਂ ਪੜ੍ਹਾਂਗੇ, ਸਿੱਧਾ ਨਹੀਂ ਕਵਾਂਗੇ ਕਿ ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ। ਦੁੱਖ ਵਿੱਚ ਤੇਲ ਨਹੀਂ ਪਾਇਆ, ਦੁੱਖ ਰੂਪੀ ਤੇਲ ਦੀਵੇ ਵਿੱਚ ਪਾਤਾ। ਕਾਹਦੇ ਚ? ਨਾਮ ਦੇ ਦੀਵੇ ਚ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ। ਦੁੱਖ ਰੂਪੀ ਚੀਜ਼ਾਂ ਉਹ ਤੇਲ ਰੂਪ ਬਣਾ ਕੇ ਉਹਦੇ ਚ ਪਾਈਆਂ। ਜਦੋਂ ਦੀਵਾ ਬਲਣ ਲੱਗ ਜਾਏ, ਤੇਲ ਸੜਨ ਲੱਗ ਪੈਂਦਾ। ਜਦੋਂ ਦੀਵਾ ਜਗਣ ਲੱਗ ਜਾਏ, ਵਿਚਲਾ ਤੇਲ ਸੜਨ ਲੱਗ ਪੈਂਦਾ। ਕਹਿੰਦੇ ਭਾਈ ਜਦੋਂ ਨਾਮ ਦਾ ਦੀਵਾ ਜਗਣ ਲੱਗ ਪਿਆ, ਦੁੱਖਾਂ ਰੂਪੀ ਤੇਲ ਵਿੱਚੋਂ ਸੜਨਾ ਸ਼ੁਰੂ ਹੋ ਜਾਏਗਾ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੁਖਿਆ, ਚੁੱਕਾ ਜਮ ਸਿਓ ਮੇਲ। ਕਹਿੰਦੇ ਭਾਈ ਇਕੱਲੇ ਦੁੱਖ ਨਹੀਂ ਸੜੇ, ਜਮਾਂ ਨਾਲੋਂ ਮਿਲਣਾ ਵੀ ਖਤਮ ਹੋ ਗਿਆ। ਭਾਵ ਐਸਾ ਗਿਆਨ ਦਾ ਚਾਨਣ ਸ਼ਬਦ ਨਾਲ ਹੋਇਆ, ਹੁਣ ਜਮਾਂ ਨਾਲ ਕੋਈ ਵਾਸਤਾ ਨਹੀਂ ਰਿਹਾ। ਲੋਕ ਦਾ ਸੁੱਖ ਵੀ, ਦੁੱਖ ਮੁੱਕ ਗਏ, ਪਰਲੋਕ ਦਾ ਸੁੱਖ ਵੀ ਮਿਲਿਆ। ਫਿਰ ਪਾਤਸ਼ਾਹ ਨੇ ਅਗਲੀ ਪੰਕਤੀ ਕਹੀ, ਕਹਿੰਦੇ ਲੋਕਾ, ਦੁਨੀਆ ਦੇ ਲੋਕੋ, ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕਠੇ, ਇੱਕ ਰੱਤੀ ਲੈ ਭਾਹੇ। ਕਹਿੰਦੇ ਦੁਨੀਆ ਦੇ ਲੋਕੋ, ਇਹਨੂੰ ਫੱਕੜ ਭਾਵ ਮਖੌਲ ਨਾ ਸਮਝਿਓ, ਇਹ ਸਚਾਈ ਹੈ। ਜੇ ਕੋਈ waheguru ਦਾ ਨਾਮ ਜਪਣ ਲੱਗ ਜਾਏ, ਜਿਵੇਂ ਇੱਕ ਤੀਲੀ ਲਾਇਆਂ ਲੱਖਾਂ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ, ਏਦਾਂ ਇੱਕ ਸ਼ਬਦ ਦੇ ਚਾਨਣ ਨਾਲ ਲੱਖਾਂ ਦੁੱਖ ਸੜ ਕੇ ਸੁਆਹ ਹੋ ਜਾਂਦੇ ਨੇ। ਪਰ ਸ਼ਰਤ ਹੈ ਕੋਈ ਸੁਰਤੀ ਕਰਕੇ ਜਪ ਲੈ, ਕਿਸੇ ਦੀ ਸੁਰਤ ਉੱਤੇ ਸ਼ਬਦ ਦਾ ਅਸਰ ਹੋ ਜਾਏ, ਫਿਰ ਸਾਧ ਸੰਗਤ ਉਹ ਸ਼ਬਦ ਦਾ ਅਸਰ ਸੁਰਤ ਉੱਤੇ ਵੀ ਹੋਏਗਾ, ਸਰੀਰ ਉੱਤੇ ਵੀ। ਇਹਨੂੰ ਪਾਤਸ਼ਾਹ ਸਮਝਾਉਂਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਭਾਈ ਤੂੰ ਜਪਣਾ ਸ਼ੁਰੂ ਕਰ, ਸ਼ਬਦ ਦਾ ਅਸਰ ਤੇਰੇ ਤਨ ਉੱਤੇ ਵੀ ਹੋਏਗਾ, ਤੇਰੇ ਮਨ ਉੱਤੇ ਵੀ ਹੋਏਗਾ। ਸਾਧੂ ਦੀ ਸੰਗਤ ਵਿੱਚ ਆਇਆਂ ਦੁੱਖ ਕਿਵੇਂ ਮਿਟ ਜਾਂਦੇ ਨੇ, ਉਹਦਾ ਰੀਜ਼ਨ ਇੱਕੋ ਹੀ ਹੈ, ਉਹਦੇ ਕੋਲ ਸਾਧ ਸੰਗਤ ਸ਼ਬਦ ਦੀ ਸ਼ਕਤੀ ਹੈ। ਸ਼ਬਦ ਬਹੁਤ ਵੱਡੀ ਤਾਕਤ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਪਹਿਲੀ ਉਦਾਸੀ ਕਰਕੇ ਵਾਪਸ ਆ ਰਹੇ ਸੀ ਨਾ, ਰਸਤੇ ਵਿੱਚ ਇੱਕ ਜਗ੍ਹਾ ਆਉਂਦੀ ਹੈ, ਉਜੈਨ ਲੰਘੇ ਤੇ ਛੋਟੀ ਜਿਹੀ ਰਿਆਸਤ ਆ ਗਈ ਦੀਪਾਲਪੁਰ।
ਜਦੋਂ ਪਾਤਸ਼ਾਹ ਦੀਪਾਲਪੁਰ ਪਹੁੰਚੇ ਤਾਂ ਰਾਤ ਪੈ ਚੁੱਕੀ ਸੀ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭਾਈ ਮਰਦਾਨਾ ਕਹਿੰਦੇ, ਮਹਾਰਾਜ ਹਨੇਰਾ ਪੈ ਗਿਆ, ਆਪਾਂ ਨੂੰ ਰੁਕ ਕੇ ਦੋ ਘੜੀਆਂ ਆਰਾਮ ਕਰਨਾ ਚਾਹੀਦਾ। ਪਾਤਸ਼ਾਹ ਨੇ ਬਚਨ ਕਹੇ, ਮਰਦਾਨਿਆ ਜਿੱਥੇ ਕੋਈ ਬੰਦਾ ਜਾਗਦਾ ਹੋਇਆ ਨਾ ਉੱਥੇ ਰੁਕਾਂਗੇ। ਕਹਿੰਦੇ ਮਹਾਰਾਜ ਇੰਨਾ ਹਨੇਰਾ ਹੋ ਗਿਆ, ਸਾਰਾ ਪਿੰਡ ਸੁੱਤਾ ਲੱਗਦਾ। ਪਾਤਸ਼ਾਹ ਨੇ ਕਿਹਾ ਕੋਈ ਤਾਂ ਜਾਗਦਾ ਹੋਏਗਾ। ਜਦੋਂ ਪੂਰੇ ਪਿੰਡ ਵਿੱਚੋਂ ਲੰਘ ਗਏ, ਕਹਿੰਦੇ ਨੇ ਕੋਈ ਵੀ ਜਾਗਦਾ ਨਹੀਂ, ਸਭ ਦੇ ਘਰ ਵਿੱਚ ਦੀਵੇ ਲੈਂਪਾਂ ਬੁਝੀਆਂ ਹੋਈਆਂ ਨੇ, ਘੁੱਪ ਹਨੇਰਾ ਛਾਇਆ, ਸਾਰੇ ਪਿੰਡ ਵਿੱਚੋਂ ਲੰਘ ਗਏ, ਕੋਈ ਬੰਦੇ ਦਾ ਘਰ ਜਾਗਦਾ ਕੋਈ ਬੰਦਾ ਨਜ਼ਰ ਨਾ ਆਇਆ। ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਪਏ, ਕਹਿੰਦੇ ਮਰਦਾਨਿਆ ਇਹ ਲੋਕ ਇਕੱਲੇ ਬਾਹਰੋਂ ਨਹੀਂ ਸੁੱਤੇ, ਕਹਿੰਦੇ ਅੰਦਰੋਂ ਵੀ ਸੁੱਤੇ ਹੋਏ ਆ। ਮਹਾਰਾਜ ਫੇਰ ਕਹਿਣਗੇ ਮਰਦਾਨਿਆ ਚੱਲ ਚਲੀਏ, ਕੋਈ ਜਾਗਦਾ ਹੈ ਉਹਦੇ ਰਾਹੀਂ ਇਹ ਲੋਕ ਵੀ ਜਾਗ ਜਾਣਗੇ, ਆਪਾਂ ਉੱਥੇ ਰੁਕਾਂਗੇ ਜਿੱਥੇ ਕੋਈ ਜਾਗਦਾ ਹੈ। ਜਦੋਂ ਪਿੰਡ ਲੰਘ ਗਏ ਤਾਂ ਸਿੱਧਾ ਰਸਤਾ ਸ਼ਮਸ਼ਾਨ ਘਾਟ ਵਾਲੇ ਰਸਤੇ ਦੂਜੇ ਪਿੰਡ ਨੂੰ ਜਾ ਰਹੇ ਨੇ। ਦੂਰ ਇੱਕ ਦੀਵਾ ਜਗਦਾ ਨਜ਼ਰ ਆਇਆ। ਉਸ ਦੀਵੇ ਦੀ ਸਿੱਧੇ ਪਾਤਸ਼ਾਹ ਚਲੇ ਗਏ। ਜਦੋਂ ਉਸ ਜਗਦੇ ਦੀਵੇ ਕੁੱਲੀ ਕੋਲ ਗਏ, ਉਸ ਕੁੱਲੀ ਵਿੱਚੋਂ ਛੰਨ ਵਿੱਚੋਂ ਆਵਾਜ਼ ਆ ਰਹੀ ਹੈ, ਕੋਈ ਰੱਬ ਨੂੰ ਉਲੰਭਾ ਦੇ ਕੇ ਕਹਿ ਰਿਹਾ, ਰੱਬਾ ਇਹਦੇ ਨਾਲੋਂ ਤਾਂ ਮੈਨੂੰ ਮੌਤ ਦੇ ਦੇ, ਮੇਰੇ ਕੋਲੋਂ ਦੁੱਖ ਨਹੀਂ ਝੱਲੇ ਜਾਂਦੇ, ਦੁੱਖ ਤੇ ਭੁੱਖ ਸਹਿਣਾ ਔਖਾ ਹੈ, ਰੱਬਾ ਇਹਦੇ ਨਾਲੋਂ ਮੈਨੂੰ ਮੌਤ ਦੇ ਦੇ। ਮਰਦਾਨਾ ਸੁਣ ਕੇ ਕਹਿੰਦਾ, ਮਹਾਰਾਜ ਬੰਦਾ ਬਹੁਤ ਦੁਖੀ ਲੱਗਦਾ ਹੈ, ਇਹ ਤਾਂ ਕੋਈ ਰੋ ਰਿਹਾ ਮਹਾਰਾਜ, ਬੜਾ ਦੁਖੀ ਬੰਦਾ ਜਿਹੜਾ ਰੱਬ ਕੋਲੋਂ ਮੌਤ ਮੰਗ ਰਿਹਾ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਮਰਦਾਨਿਆ ਇਹਨੂੰ ਕੁੱਲੀ ਚੋਂ ਛੰਨ ਚੋਂ ਬਾਹਰ ਕੱਢ ਕੇ ਲੈ ਕੇ ਆ। ਜਦੋਂ ਭਾਈ ਮਰਦਾਨਾ ਉਹਦੀ ਕੁੱਲੀ ਵਿੱਚ ਵੜੇ, ਇੱਕਦਮ ਮੂੰਹ ਢੱਕ ਕੇ ਬਾਹਰ ਆ ਗਏ। ਕਹਿੰਦੇ ਮਹਾਰਾਜ ਅੰਦਰੋਂ ਬਹੁਤ ਬਦਬੂ ਆਉਂਦੀ ਹੈ, ਉਹ ਤਾਂ ਬੰਦਾ ਕੋਈ ਗਲਿਆ ਹੋਇਆ ਹੈ, ਇੰਜ ਲੱਗਦਾ ਕਿਸੇ ਬੰਦੇ ਨੂੰ ਕੋਹੜ ਫੁੱਟਿਆ ਹੋਇਆ, ਉਹਦਾ ਸਰੀਰ ਗਲਿਆ, ਮਹਾਰਾਜ ਗੰਦੇ ਪਾਣੀ ਦੀ ਬੜੀ ਬਦਬੂ ਆਉਂਦੀ ਹੈ। ਸਤਿਗੁਰਾਂ ਪਿਆਰ ਵਿੱਚ ਕਿਹਾ, ਕਹਿੰਦੇ ਮਰਦਾਨਿਆ ਉੱਤੋਂ ਨਫ਼ਰਤ ਨਾ ਕਰ, ਉਹਦੀ ਬਦਬੂ ਨੂੰ ਆਪਾਂ ਸੁਗੰਧੀ ਵਿੱਚ ਬਦਲਣਾ, ਉਹਦੇ ਤਨ ਦੇ ਰੋਗਾਂ ਨੂੰ ਆਪਾਂ ਸੁੱਖ ਵਿੱਚ ਬਦਲਣਾ। ਉਹ ਮੌਤ ਮੰਗ ਰਿਹਾ, ਉਹਨੂੰ ਜੀਵਨ ਦੇਣਾ। ਮਰਦਾਨਿਆ ਇਹਨੂੰ ਬਾਹਰ ਕੱਢ ਕੇ ਲੈ ਕੇ ਆ। ਭਾਈ ਮਰਦਾਨੇ ਨੇ ਹੁਕਮ ਮੰਨਿਆ, ਮੂੰਹ ਢੱਕ ਕੇ ਉਸ ਕੋਹੜੀ ਨੂੰ ਬਾਹੋਂ ਪਕੜ ਕੇ ਛੰਨ ਚੋਂ ਬਾਹਰ ਲਿਆਂਦਾ। ਜਦੋਂ ਸਹਿਜੇ ਸਹਿਜੇ ਬਾਹਰ ਲਿਆ ਕੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਬਿਠਾ ਦਿੱਤਾ ਨਾ, ਤਾਂ ਹੁਣ ਉਹ ਕੋਹੜੀ ਹੱਥ ਜੋੜ ਕੇ ਰੋ ਕੇ ਕਹਿੰਦਾ, ਤੁਸੀਂ ਕੌਣ ਹੋ?
ਮੇਰੇ ਤਾਂ ਆਪਣੇ ਵੀ ਮੈਨੂੰ ਛੱਡ ਗਏ ਨੇ, ਤੁਸੀਂ ਕੌਣ ਹੋ? ਮੇਰੇ ਤਾਂ ਆਪਣੇ ਵੀ ਮੈਨੂੰ ਛੱਡ ਗਏ ਨੇ, ਬਾਈ ਤੁਸੀਂ ਕੌਣ ਹੋ ਜਿਹੜੇ ਕੋਹੜੀ ਕੋਲੋਂ ਵੀ ਨਫ਼ਰਤ ਨਹੀਂ ਕਰਦੇ? ਮਰਦਾਨੇ ਨੇ ਕਿਹਾ, ਭਲਿਆ, ਇਹ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ। ਜਦੋਂ ਇੰਨੀ ਗੱਲ ਸੁਣੀ, ਉਹਨੇ ਹੱਥ ਜੋੜ ਕੇ ਕਿਹਾ, ਤੁਸੀਂ ਮੇਰੇ ਕੋਲ ਕਿਉਂ ਆਏ ਹੋ? ਮੈਂ ਰੱਬ ਕੋਲੋਂ ਮੌਤ ਮੰਗ ਰਿਹਾ, ਤੁਸੀਂ ਰੱਬ ਦੇ ਫਕੀਰ ਕੋਈ ਸਾਧੂ ਲੱਗਦੇ ਹੋ। ਜੇ ਰੱਬ ਦੇ ਘਰ ਸੁੱਖ ਨਹੀਂ, ਉਹ ਮੈਨੂੰ ਮੌਤ ਹੀ ਦੇ ਦੇ, ਮੈਨੂੰ ਰੱਬ ਕੋਲੋਂ ਮੌਤ ਦਵਾ ਦਿਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਭਾਈ ਉਹਦਾ ਨਾਮ ਹੀ ਸੁੱਖਾਂ ਦਾ ਦਾਤਾ ਹੈ। ਰੱਬ ਦੇ ਘਰ ਵਿੱਚ ਸੁੱਖ ਹੀ ਸੁੱਖ ਨੇ, ਉਹਦਾ ਨਾਮ ਹੀ ਸੁੱਖ ਦਾਤਾ ਹੈ। ਤਾਈਓ ਤੇਰੇ ਕੋਲ ਆਏ ਆ। ਤੈਨੂੰ ਕੋਹੜ ਪਤਾ ਕਿਉਂ ਫੁੱਟਿਆ? ਪਹਿਲਾਂ ਇਹ ਚੀਜ਼ ਯਾਦ ਕਰ, ਤੈਨੂੰ ਦੁੱਖ ਕਿਉਂ ਆਇਆ? ਕਹਿੰਦੇ ਰੱਬ ਨਾਲ ਰੋਸ ਨਾ ਕਰ, ਤੈਨੂੰ ਦੁੱਖ ਪਤਾ ਕਿਉਂ ਆਇਆ? ਉਹ ਕੋਹੜੀ ਨੇ ਕਿਹਾ, ਮਹਾਰਾਜ ਕਿਉਂ? ਪਾਤਸ਼ਾਹ ਕਹਿੰਦੇ, ਤੇਰੇ ਆਪਣੇ ਕਰਮਾਂ ਦਾ ਦੋਸ਼ ਹੈ। ਤਿੰਨ ਜਨਮ ਤੈਨੂੰ ਰੱਬ ਨੇ ਮਾਨਸ ਦੇਹੀ ਦੇ ਇਸ ਧਰਤੀ ਤੇ ਦਿੱਤੇ, ਕਿਸੇ ਜਨਮ ਵਿੱਚ ਤੂੰ ਨਾਮ ਨਹੀਂ ਜਪਿਆ, ਚੰਗਾ ਕਰਮ ਨਹੀਂ ਕੀਤਾ, ਕੋਈ ਪੁੰਨ ਦਾਨ ਨਹੀਂ ਕੀਤਾ। ਤਿੰਨਾਂ ਜਨਮਾਂ ਵਿੱਚ ਤੂੰ ਧੋਖਾ, ਬੇਈਮਾਨੀ, ਚੋਰੀ, ਵਿਕਾਰ ਭੋਗਦਾ ਰਿਹਾ। ਇਸ ਜਨਮ ਵਿੱਚ ਤੇਰੇ ਪਾਪ ਇੰਨੇ ਵੱਧ ਗਏ, ਹੁਣ ਤੈਨੂੰ ਰੱਬ ਨੇ ਤੇਰੇ ਕਰਮਾਂ ਦੀ ਸਜ਼ਾ ਦਿੱਤੀ ਹੈ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਾਧ ਸੰਗਤ, ਬੰਦੇ ਦੇ ਆਪਣੇ ਕਰਮਾਂ ਦਾ ਦੋਸ਼ ਹੈ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿਣਗੇ, ਕੱਤਕ ਕਰਮ ਕਮਾਵਣੇ, ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਭਾਈ ਤੈਨੂੰ ਰੱਬ ਭੁੱਲ ਗਿਆ ਤਾਂ ਰੋਗ ਵਿਆਪੇ ਨੇ। ਇੱਕ ਵਾਰ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ waheguru. ਰੱਬ ਭੁੱਲ ਜਾਂਦਾ, ਫਿਰ ਸੁੱਖ ਵੀ ਦੁੱਖ ਬਣ ਜਾਂਦੇ। ਰੱਬ ਭੁੱਲ ਜਾਂਦਾ, ਰੱਬ ਦੀ ਦਿੱਤੀ ਮਾਇਆ ਵੀ ਬੰਦੇ ਵਾਸਤੇ ਬੰਧਨ ਬਣ ਜਾਂਦੀ। ਸਾਧ ਸੰਗਤ, ਪਾਤਸ਼ਾਹ ਨੇ ਬਚਨ ਕਹੇ, ਭਾਈ ਤੈਨੂੰ ਰੱਬ ਭੁੱਲ ਗਿਆ, ਪਿਛਲੇ ਤਿੰਨ ਜਨਮਾਂ ਵਿੱਚ ਤੂੰ ਪਾਪ ਹੀ ਪਾਪ ਕੀਤੇ ਨੇ, ਹੁਣ ਤੇਰੇ ਪਾਪਾਂ ਦਾ ਘੜਾ ਭਰ ਗਿਆ, ਇਸ ਜਨਮ ਵਿੱਚ ਤੈਨੂੰ ਭਿਆਨਕ ਰੋਗ ਲੱਗਾ। ਜਿਨ੍ਹਾਂ ਪੁੱਤਾਂ ਧੀਆਂ ਲਈ ਤੂੰ ਬੇਈਮਾਨੀ ਕਰਦਾ ਰਿਹਾ, ਉਹਨਾਂ ਪੁੱਤਾਂ ਧੀਆਂ ਨੇ ਤੈਨੂੰ ਘਰੋਂ ਕੱਢ ਦਿੱਤਾ। ਤੇ ਪਾਤਸ਼ਾਹ ਨੂੰ ਪੁੱਛਦੇ, ਕਹਿੰਦੇ ਹੁਣ ਤੇਰਾ ਕੀ ਨਾਮ ਹੈ? ਅੱਖਾਂ ਭਰ ਕੇ ਰੋ ਪਿਆ। ਕਹਿੰਦਾ ਮਹਾਰਾਜ ਨਾਮ ਕਦੇ ਹੁੰਦਾ ਸੀ ਮੇਰਾ, ਜਿਸ ਰਿਆਸਤ ਵਿੱਚੋਂ ਤੁਸੀਂ ਲੰਘ ਕੇ ਆਏ ਹੋ ਨਾ, ਇਹ ਸਾਰੀ ਦੀਪਾਲਪੁਰ ਰਿਆਸਤ ਦਾ ਮਾਲਕ ਹਾਂ ਮੈਂ, ਪਰ ਪਾਤਸ਼ਾਹ ਹੁਣ ਮੇਰਾ ਕੋਈ ਨਾਮ ਨਹੀਂ। ਕਦੇ ਲੋਕ ਮੈਨੂੰ ਸੇਠ ਕਹਿ ਕੇ ਬੁਲਾਉਂਦੇ ਸੀ, ਮਹਾਰਾਜ ਹੁਣ ਤਾਂ ਆਪਣਿਆਂ ਵੀ ਕੋਹੜੀ ਜਾਣ ਕੇ ਘਰੋਂ ਕੱਢ ਦਿੱਤਾ, ਹੁਣ ਮੇਰਾ ਕੋਈ ਨਾਮ ਨਹੀਂ। ਪਾਤਸ਼ਾਹ ਨੇ ਪਿਆਰ ਨਾਲ ਬਚਨ ਕਹੇ, ਕਹਿੰਦੇ ਭਾਈ ਤੇਰੇ ਤਨ ਦਾ ਕੋਹੜ ਵੀ ਹਟੇਗਾ, ਤੇਰੇ ਮਨ ਦਾ ਕੋਹੜ ਵੀ ਹਟੇਗਾ, ਪਰ ਕੋਹੜੀਆ ਤੈਨੂੰ ਇਹ ਰੋਗ ਪਤਾ ਕਿਉਂ ਲੱਗਾ? ਆਪਣੇ ਕਰਮ ਚੇਤੇ ਕਰ। 3 ਜਨਮਾਂ ਵਿੱਚ ਰੱਬ ਨੇ ਤੈਨੂੰ ਮਾਨਸ ਦੇਹੀ ਦੇ ਕੇ ਸੋਹਣੀਆਂ ਅੱਖਾਂ ਦਿੱਤੀਆਂ, ਇਹਨਾਂ ਅੱਖਾਂ ਨਾਲ ਤੂੰ ਗੁਰੂ ਵੇਖਿਆ ਹੀ ਨਹੀਂ, ਦੁਨੀਆ ਦੇ ਵਿਕਾਰ ਵੇਖਦਾ ਰਿਹਾ। ਤੈਨੂੰ ਬੋਲਣ ਲਈ ਜ਼ੁਬਾਨ ਦਿੱਤੀ, ਤੂੰ ਇਹਦੇ ਨਾਲ ਝੂਠ ਬੋਲਦਾ ਰਿਹਾ। ਤੈਨੂੰ ਰੱਬ ਨੇ ਤੁਰਨ ਲਈ ਹੱਥ ਪੈਰ ਕਮਾਈ ਕਰਨ ਲਈ ਦਿੱਤੇ, ਇਹਨਾਂ ਪੈਰਾਂ ਨਾਲ ਚੰਗੇ ਪਾਸੇ ਤੁਰ ਕੇ ਹੀ ਨਹੀਂ ਗਿਆ। ਭਾਵ ਇਹ ਮਾਨਸ ਜਨਮ ਲੈ ਕੇ ਤੂੰ ਪਾਪ ਕੀਤੇ ਨੇ, ਤੇਰੇ ਪਾਪਾਂ ਦੀ ਸਜ਼ਾ ਹੀ ਤੈਨੂੰ ਮਿਲੀ ਹੈ। ਉੱਥੇ ਪਾਤਸ਼ਾਹ ਨੇ ਫਿਰ ਬਚਨ ਕਹੇ, ਨਾਲ ਹਜ਼ੂਰ ਨੇ ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆ ਆ ਲੈ ਫੜ ਹਜ਼ੂਰੀਆ। ਗਲ ਦੇ ਵਿੱਚੋਂ ਕੱਪੜਾ ਲਾਹਿਆ, ਮਰਦਾਨੇ ਨੂੰ ਦੇ ਕੇ ਕਹੇ ਹੱਥ ਪੈਰ ਮੂੰਹ ਸਾਫ਼ ਕਰ, ਤੇ ਨਾਲ ਉਹ ਕੋਹੜੀ ਨੂੰ ਕਿਹਾ ਸਾਡੇ ਮਗਰ ਮਗਰ ਬੋਲ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਾਤਸ਼ਾਹ ਉਹਨੂੰ ਜਪਾਉਂਦੇ ਰਹੇ ਤੇ ਨਾਲ ਫਿਰ ਉਹਨੂੰ ਯਾਦ ਕਰਾਇਆ। ਜਦੋਂ ਅੱਧੀ ਰਾਤ ਤੋਂ ਪਾਤਸ਼ਾਹ ਨੇ ਉਹਨੂੰ ਮੂਲ ਮੰਤਰ ਜਪਾਇਆ ਨਾ, ਜਿਵੇਂ ਜਿਵੇਂ ਉਹ ਨਾਮ ਜਪਣ ਲੱਗਾ ਤਿਵੇਂ ਤਿਵੇਂ ਹੌਲੀ ਹੌਲੀ ਸੁਰਤ ਸ਼ਬਦ ਵਿੱਚ ਟਿਕਣ ਲੱਗੀ, ਸਰੀਰ ਦੇ ਦੁੱਖ ਉਹਨੂੰ ਭੁੱਲਣੇ ਸ਼ੁਰੂ ਹੋ ਗਏ। ਸ਼ਬਦ ਦਾ ਅਸਰ ਉਹਦੀ ਸੁਰਤ ਔਰ ਸਰੀਰ ਦੇ ਦੁੱਖਾਂ ਤੇ ਹੋਣ ਲੱਗਾ। ਇੱਕ ਚੀਜ਼ ਸਮਝੋ ਸਾਧ ਸੰਗਤ, ਜਿਹੜੀ ਚੀਜ਼ ਦਾ ਅਸਰ ਸੁਰਤੀ ਉੱਤੇ ਹੈ, ਡੈਫੀਨਿਟ ਉਹਦਾ ਅਸਰ ਸਰੀਰ ਉੱਤੇ ਹੈ। ਜੇ ਸੁਰਤ ਸ਼ਬਦ ਵਿੱਚ ਜੁੜ ਜਾਏ, ਸਰੀਰ ਦੇ ਦੁੱਖ ਤੁਹਾਨੂੰ ਮਹਿਸੂਸ ਨਹੀਂ ਹੋਣਗੇ। ਜਿਹੜੀ ਚੀਜ਼ ਸੁਰਤੀ ਵਿੱਚ ਚਲੀ ਜਾਏ ਸਾਧ ਸੰਗਤ, ਉਹਦਾ ਅਸਰ ਸਰੀਰ ਉੱਤੇ ਵੀ ਹੋਣ ਲੱਗ ਪੈਂਦਾ। ਮੰਨ ਲਓ ਕੋਈ ਬੰਦਾ ਆਪਣੇ ਆਪ ਨੂੰ ਕਹਿਣ ਲੱਗ ਜਾਏ ਵੀ ਮੈਨੂੰ ਕਿਸੇ ਨੇ ਕੁਛ ਕੀਤਾ ਹੋਇਆ, ਮੈਨੂੰ ਕਿਸੇ ਨੇ ਕੁਛ ਕੀਤਾ ਹੋਇਆ, ਉਹ ਸੱਚੀ ਐਂ ਲੱਗਣਾ ਤੁਸੀਂ ਮੈਂਟਲੀ ਰੋਗੀ ਹੋ ਜਾਓਗੇ, ਵਾਕਈ ਕਿਸੇ ਨੇ ਕੁਛ ਕੀਤਾ।
ਜੋ ਮਨ ਵਿੱਚ ਵਾਰ-ਵਾਰ ਧਾਰੀ ਜਾਓ, ਜੇ ਤੁਸੀਂ ਧਾਰਨ ਕਰ ਲਓ ਨਾ ਮਨ 'ਚ, ਸੁਰਤੀ 'ਚ, ਕਿ ਮੈਨੂੰ ਲੱਗਦਾ ਮੈਨੂੰ ਬੁਖਾਰ ਚੜ੍ਹਿਆ ਹੋਇਆ ਹੈ, ਮੈਨੂੰ ਲੱਗਦਾ ਮੈਨੂੰ ਬੁਖਾਰ ਚੜ੍ਹਿਆ ਹੋਇਆ, ਸ਼ਾਮਾਂ ਨੂੰ ਚੈੱਕ ਕਰਾਇਓ, 102 ਬੁਖਾਰ ਨਿਕਲ ਆਉਣਾ ਤੁਹਾਨੂੰ, ਕਿਉਂਕਿ ਸੁਰਤੀ ਨੇ ਉਹਦਾ ਅਭਿਆਸ ਕਰਨਾ ਸ਼ੁਰੂ ਕਰਤਾ। ਜਿਹੜੀ ਚੀਜ਼ ਦਾ ਸੁਰਤ ਅਭਿਆਸ ਕਰਨ ਲੱਗ ਜਾਏ, ਸਰੀਰ ਉੱਤੇ ਉਹ ਲਾਗੂ ਹੋਣ ਲੱਗ ਪੈਂਦੀ ਹੈ। ਪਾਤਸ਼ਾਹ ਨੇ ਉਹਨੂੰ ਬਿਠਾ ਕੇ ਸ਼ਬਦ ਦਾ ਅਭਿਆਸ ਕਰਾਇਆ। ਕਹਿੰਦੇ ਸਾਡੇ ਮਗਰ ਮਗਰ ਬੋਲ, ਇੱਕ ਓੰਕਾਰ ਸਤਨਾਮ। ਉਹ ਕੋਹੜੀ ਮਗਰ ਮਗਰ ਜਪਦਾ ਰਿਹਾ, ਪਾਤਸ਼ਾਹ ਬੋਲਦੇ ਗਏ, ਕੋਹੜੀ ਜਪਦਾ ਗਿਆ। ਜਦੋਂ ਉਹਦੀ ਸੁਰਤ ਇੱਕ ਓੰਕਾਰ ਵਿੱਚ ਟਿਕ ਗਈ, ਕਹਿੰਦੇ ਉਹਦੇ ਤਨ ਦੇ ਰੋਗ ਹਟਣੇ ਸ਼ੁਰੂ ਹੋ ਗਏ। ਸਵੇਰੇ ਅੰਮ੍ਰਿਤ ਵੇਲਾ ਹੋਇਆ, ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ। ਕਹਿੰਦੇ ਸੁਣ ਭਾਈ, ਰੱਬ ਦੇ ਘਰੋਂ ਹੁਕਮ ਆਇਆ, ਤੈਨੂੰ ਰੋਗ ਕਿਉਂ ਲੱਗੇ ਨੇ? ਤੈਨੂੰ ਇਕੱਲੇ ਨੂੰ ਨਹੀਂ, ਦੁਨੀਆ ਦੇ ਕੁੱਲ ਲੋਕ ਜਦੋਂ ਰੱਬ ਨੂੰ ਵਿਸਰ ਜਾਂਦੇ ਨੇ, ਰੱਬ ਨੂੰ ਵਿਸਾਰ ਦਿੰਦੇ ਨੇ, ਇਹ ਰੋਗ ਲੱਗਦੇ ਨੇ। ਉੱਥੇ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ, ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਵਿਕਾਰ, ਜਹ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ, ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਮਨ ਨੂੰ ਪਾਤਸ਼ਾਹ ਸਮਝਾ ਰਹੇ ਸੀ, ਕਹਿੰਦੇ ਕੋਹੜੀਆ, ਜਿਹੜੇ ਰੱਬ ਨੇ ਬੋਲਣ ਲਈ ਜ਼ਬਾਨ ਦਿੱਤੀ, ਕਦੇ ਤੂੰ ਰੱਬ ਦਾ ਨਾਮ ਹੀ ਨਹੀਂ ਲਿਆ। ਝੂਠ ਬੋਲ ਬੋਲ ਕੇ ਲੋਕਾਂ ਦੀ ਮਾਇਆ ਠੱਗਦਾ ਰਿਹਾ। ਰੱਬ ਨੇ ਵੇਖਣ ਲਈ ਅੱਖਾਂ ਦਿੱਤੀਆਂ, ਕਦੇ ਤੂੰ ਚੰਗਾ ਵੇਖਿਆ ਹੀ ਨਹੀਂ ਇਹਨਾਂ ਨਾਲ। ਰੱਬ ਨੇ ਤੁਰਨ ਲਈ ਪੈਰ ਦਿੱਤੇ, ਇਹਨਾਂ ਪੈਰਾਂ ਨਾਲ ਕਦੇ ਧਰਮ ਪਾਸੇ ਤੁਰਿਆ ਹੀ ਨਹੀਂ। ਕਈ ਜਨਮਾਂ ਤੋਂ ਤੇਰੇ ਪਾਪ ਜਮ੍ਹਾਂ ਹੋ ਗਏ, ਇਸ ਜਨਮ ਵਿੱਚ ਤੈਨੂੰ ਕੋਹੜ ਫੁੱਟ ਗਿਆ। ਜਦੋਂ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ, ਹੌਲੀ ਹੌਲੀ ਇਹਦੇ ਤਨ ਦਾ ਕੋਹੜ ਹਟਣਾ ਸ਼ੁਰੂ ਹੋਇਆ, ਇਹਨੂੰ ਸਰੀਰ ਦਾ ਦੁੱਖ ਭੁੱਲਣਾ ਸ਼ੁਰੂ ਹੋ ਗਿਆ, ਇਹਦੇ ਸਰੀਰ ਚੋਂ ਪਾਣੀ ਸਿੰਮਣਾ ਬੰਦ ਹੋ ਗਿਆ। ਇੰਨੇ ਨੂੰ ਦਿਨ ਚੜ੍ਹ ਗਿਆ। ਦਿਨ ਚੜ੍ਹਿਆ, ਦੋ ਚਾਰ ਬੰਦੇ ਖੇਤਾਂ ਵੱਲ ਆਏ। ਕਿਸੇ ਨੇ ਵੇਖਿਆ ਦੋ ਸਾਧੂ ਕੋਹੜੀ ਕੋਲ ਬੈਠੇ ਨੇ। ਉਹਨਾਂ ਜਾ ਕੇ ਪਿੰਡ 'ਚ ਰੌਲਾ ਪਾ ਦਿੱਤਾ, ਭਾਈ ਉਹ ਕੋਹੜੀ ਕੋਲ ਦੋ ਸਾਧੂ ਬੈਠੇ ਨੇ, ਉਹ ਪ੍ਰੇਮਾ ਕੋਹੜੀ ਠੀਕ ਹੋ ਗਿਆ। ਇਹ ਖਬਰ ਉਹਦੇ ਘਰ ਤੱਕ ਪਹੁੰਚ ਗਈ। ਉਹਦੇ ਪੁੱਤ ਨੋਹਾਂ ਪ੍ਰਸ਼ਾਦਾ ਬਣਾ ਕੇ ਤਿਆਰ ਕਰਕੇ ਆਪਣੇ ਪਿਓ ਵੱਲ ਤੁਰ ਪਏ। ਪਤਾ ਕਿਉਂ? ਬਾਪੂ ਤਾਂ ਹੁਣ ਠੀਕ ਹੋ ਗਿਆ, ਕਿਤੇ ਠੀਕ ਹੋ ਕੇ ਜ਼ਮੀਨ ਵਾਪਸ ਨਾ ਲੈ ਲੈ।
ਦੁਨੀਆ ਦਾ ਰਿਸ਼ਤਾ ਪੈਸੇ, ਧਨ, ਦੌਲਤ, ਜ਼ਮੀਨ ਤੱਕ ਹੈ। ਪੁੱਤ ਨੋਹਾਂ ਪ੍ਰਸ਼ਾਦਾ ਬਣਾ ਕੇ ਤੁਰ ਪਏ। ਕਿਉਂ? ਬਾਪੂ ਠੀਕ ਹੋ ਗਿਆ, ਕਿਤੇ ਜ਼ਮੀਨ ਜਾਇਦਾਦ ਨਾ ਵਾਪਸ ਲੈ ਲੈ। ਸਾਰਾ ਪਿੰਡ ਇਕੱਠਾ ਹੋਇਆ, ਉਹਦੇ ਪੁੱਤ ਨੋਹਾਂ ਪ੍ਰਸ਼ਾਦਾ ਬਣਾ ਕੇ ਲਿਆਏ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਪਦੇਸ਼ ਦਿੱਤਾ, ਭਾਈ ਬੁੱਢੇ ਵੇਰੇ ਦੁਖੀ ਤੇ ਰੋਗੀ ਬਜ਼ੁਰਗਾਂ ਨੂੰ ਘਰੋਂ ਕੱਢਣਾ ਸਭ ਤੋਂ ਵੱਡਾ ਪਾਪ ਹੈ। ਹਜ਼ੂਰ ਨੇ ਬਚਨ ਕਿਹਾ, ਪੁੱਤਰ ਜੀ, ਇਹ ਰੋਗ ਕਿਸੇ ਨੂੰ ਵੀ ਲੱਗ ਸਕਦਾ ਹੈ। ਅੱਜ ਤੁਸੀਂ ਜਵਾਨ ਹੋ, ਕੱਲ ਤੁਸੀਂ ਵੀ ਬੁੱਢੇ ਹੋਵੋਗੇ। ਅੱਜ ਤੁਹਾਡੇ ਬਜ਼ੁਰਗ ਨੂੰ ਰੋਗ ਲੱਗੇ, ਕੱਲ ਤੁਹਾਨੂੰ ਵੀ ਰੋਗ ਲੱਗ ਸਕਦਾ ਹੈ। ਅੱਜ ਤੁਸੀਂ ਆਪਣੇ ਬਜ਼ੁਰਗ ਨੂੰ ਘਰੋਂ ਕੱਢਿਆ, ਕੱਲ ਨੂੰ ਤੁਹਾਡੀ ਔਲਾਦ ਤੁਹਾਨੂੰ ਵੀ ਘਰੋਂ ਕੱਢ ਦੇਗੀ। ਜ਼ਿੰਦਗੀ ਇੱਕ ਸ਼ੀਸ਼ੇ ਦੀ ਨਿਆਈ ਹੈ, 20 ਸਾਲਾਂ ਬਾਅਦ ਘੁੰਮ ਕੇ ਮੂੰਹ ਮੋਹਰੇ ਆ ਜਾਂਦਾ। ਜੋ ਅੱਜ ਕਰੋਗੇ, 20 ਸਾਲਾਂ ਬਾਅਦ ਘੁੰਮ ਕੇ ਤੁਹਾਡੇ ਮੂੰਹ ਮੋਹਰੇ ਆਏਗਾ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜਿੱਦਾਂ ਦਾ ਕੋਈ ਬੀਜਦਾ ਉਦਾਂ ਦਾ ਉਹਨੂੰ ਵੱਢਣਾ ਪੈਂਦਾ। ਪਾਤਸ਼ਾਹ ਨੇ ਜਦੋਂ ਬਚਨ ਕਹੇ, ਉਹਦੇ ਪੁੱਤਰ ਨੋਹਾਂ ਪਰਿਵਾਰ ਹੱਥ ਜੋੜ ਕੇ ਬਹਿ ਗਏ। ਉੱਥੇ ਹਜ਼ੂਰ ਨੇ ਬਚਨ ਕਿਹਾ, ਪ੍ਰੇਮਿਆ, ਹੁਣ ਘਰ ਨਾ ਜਾਈਂ, ਤੈਨੂੰ ਘਰ ਲੈ ਕੇ ਜਾਣਗੇ, ਠੀਕ ਹੋ ਗਿਆ ਤੂੰ, ਹੁਣ ਤੂੰ ਘਰ ਨਾ ਜਾਈਂ, ਇਹਨਾਂ ਨੂੰ ਕਾਰੋਬਾਰ ਕਰਨ ਦੇ, ਤੂੰ ਇੱਥੇ ਬਹਿ ਕੇ ਕਰਤਾਰ ਦੀ ਵਡਿਆਈ ਕਰ। ਵਕਤ ਆਏਗਾ ਇਸ ਜਗ੍ਹਾ ਤੇ ਬਹਿ ਕੇ ਤੂੰ ਨਾਮ ਜਪ, ਇੱਕ ਦਿਨ ਵਕਤ ਆਏਗਾ ਤੇਰੀ ਸੰਗਤ ਕਰਕੇ ਲੋਕਾਂ ਦੇ ਤਨ ਦੇ ਰੋਗ, ਮਨ ਦੇ ਕੋਹੜ ਖਤਮ ਹੋਇਆ ਕਰਨਗੇ। ਸਾਧ ਸੰਗਤ, ਉਸ ਜਗ੍ਹਾ ਤੇ ਧਰਮਸ਼ਾਲ ਬਣੀ, ਅੱਜ ਵੀ ਉੱਥੇ ਗੁਰਦੁਆਰਾ ਬਣਿਆ ਹੋਇਆ ਹੈ। ਉੱਥੇ ਬਹਿ ਕੇ ਪ੍ਰੇਮੇ ਕੋਹੜੀ ਨੇ ਤਪ ਕੀਤਾ, ਉਹਦੀ ਸੰਗਤ ਕਰਕੇ ਲੱਖਾਂ ਲੋਕਾਂ ਦੇ ਤਨ ਤੇ ਮਨ ਦੇ ਕੋਹੜ ਹਟਦੇ ਰਹੇ। ਕਹਿਣ ਤੋਂ ਭਾਵ ਇਹ ਹੈ, ਗੁਰੂ ਇਹ ਬਖਸ਼ਿਸ਼ ਕਿਰਪਾ ਕਰਦਾ, ਲੋਕਾਂ ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕਠੇ, ਇੱਕ ਰਤੀਲੇ ਭਾਹੇ। ਇੱਕ ਤੀਲੀ ਬਾਲਣ ਦੀ ਦੇਰ ਹੈ, ਲੱਖਾਂ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਸੱਜਣੋ, ਕੋਈ ਸੁਰਤੀ ਕਰਕੇ ਇੱਕ ਨਾਮ ਜਪ ਲੈ, ਉਹਦੇ ਲੱਖਾਂ ਰੋਗ ਖਤਮ ਹੋਣੇ ਸ਼ੁਰੂ ਹੋ ਜਾਂਦੇ। ਔਰ ਪਾਤਸ਼ਾਹ ਨੇ ਬਚਨ ਕਿਹਾ, ਭਾਈ ਜੇ ਕੋਈ ਸਾਧੂ ਦੀ ਸੰਗਤ ਵਿੱਚ ਜਪੇ ਫਿਰ ਕਰੋੜਾਂ ਰੋਗ ਮਿਟ ਜਾਂਦੇ। ਪਤਾ ਕਿਉਂ? ਉਹਦਾ ਰੀਜ਼ਨ ਇਹ ਹੈ, ਸਾਧ ਸੰਗਤ, ਟੀਚਰ ਪੂਰਨੇ ਪਾ ਕੇ ਦਿੰਦਾ, ਵਿਦਿਆਰਥੀਆਂ ਨੂੰ ਉਹਦੇ ਉੱਤੇ ਲਿਖਣਾ ਸੌਖਾ ਹੋ ਜਾਂਦਾ। ਉਂਝ ਕਿਸੇ ਨੂੰ ਬੱਚੇ ਨੂੰ ਕੋਈ ਅੱਖਰ ਲਿਖਣਾ ਔਖਾ ਹੈ, ਟੀਚਰ ਪਹਿਲਾਂ ਪੂਰਨਾ ਪਾ ਕੇ ਦਿੰਦਾ, ਇਹਦੇ ਉੱਪਰ ਉੱਪਰ ਲਿਖ ਤਾਂ ਲਿਖਣਾ ਸੌਖਾ ਹੋ ਜਾਂਦਾ। ਸਾਧੂ ਦੀ ਸੰਗਤ ਵਿੱਚ ਨਾਮ ਜਪਣਾ ਸੌਖਾ ਹੋ ਜਾਂਦਾ, ਬਸ਼ਰਤ ਸਾਧੂ ਉਹ ਹੋਵੇ ਜਿਹੜਾ ਰੱਬ ਨਾਲ ਜੁੜਿਆ ਹੋਵੇ।
ਪਾਤਸ਼ਾਹ ਨੇ ਲਿਖ ਕੇ ਦਿੱਤਾ, ਕੋਟ ਅਪਰਾਧ ਸਾਧ ਸੰਗ ਮਿਟੈ, ਕਰੋੜਾਂ ਅਪਰਾਧ ਗੁਰੂ ਦੀ ਸੰਗਤ ਵਿੱਚ ਆ ਕੇ ਮਿਟ ਜਾਂਦੇ ਨੇ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ, ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ। ਜਿਨ੍ਹਾਂ ਦੇ ਮੱਥੇ ਦੇ ਭਾਗ ਚੰਗੇ, ਉਹ ਗੁਰੂ ਸਾਧ ਸੰਗਤ, ਗੁਰੂ ਦੀ ਸੰਗਤ ਵਿੱਚ, ਸਾਧ ਸੰਗਤ ਵਿੱਚ ਆਉਂਦੇ ਨੇ। ਇੱਕ ਨੁਕਤਾ ਹੋਰ ਸਮਝਿਓ।